ਅੱਜ ਤੋਂ ਬਾਅਦ ਤੁਹਾਨੂੰ tutti fruity ਬਾਜ਼ਾਰ ਤੋਂ ਲਿਆਉਣ ਦੀ ਲੋੜ ਨਹੀਂ, ਕਿਉਂਕਿ ਇਹ ਘਰ ਵਿੱਚ ਹੀ ਤਿਆਰ ਹੋ ਜਾਂਦੀ ਹੈ ਬਿਨਾਂ ਕਿਸੇ ਖਰਚੇ ਤੋਂ। ਬਸ ਥੋੜੀ ਜੀ ਮਿਹਨਤ ਤੇ ਧੀਰਜ ਦੇ ਨਾਲ ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਆ ਤਾਂ ਉਹ ਚੀਜ਼ ਘਰ ਵਿੱਚ ਹੀ ਬੜੀ ਆਸਾਨੀ ਨਾਲ ਬਣਾ ਸਕਦੇ ਹਾਂ ਤੇ ਇਹਨੂੰ ਆਪਾਂ ਕਿਸੇ ਵੀ ਮਿੱਠੀਆਂ ਡਿਸ਼ਿਜ਼ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਬਹੁਤ ਹੀ ਵਧੀਆ ਲੱਗਦੀ ਹੈ। ਤੇ ਇਹਦੇ ਲਈ ਮੈਂ ਯੂਜ਼ ਕਰ ਰਹੀ ਹਾਂ ਹਦਵਾਣੇ ਦੀਆਂ ਛਿੱਲੜਾਂ। ਹਦਵਾਣਾ ਤਾਂ ਅਸੀਂ ਖਾ ਚੁੱਕੇ ਹਾਂ ਤੇ ਹੁਣ ਇਹਨਾਂ ਦੇ ਛਿੱਲੜਾਂ ਨੂੰ ਛਿੱਲ ਲੈਂਦੇ ਹਾਂ। ਇਹਦਾ ਜਿਹੜਾ ਹਰਾ ਪਾਰਟ ਹੈ ਉਹਨਾਂ ਨੂੰ ਛਿੱਲ ਲੈਣਾ। ਦੂਜੀ ਸਾਈਡ ਤੋਂ ਵੀ ਜਿਹੜਾ ਜ਼ਿਆਦਾ ਲਾਲੀ ਵਾਲਾ ਪਾਰਟ ਹੈ ਉਹਨੂੰ ਉਤਾਰ ਦਿਆਂਗੇ, ਹਰਾ ਪਾਰਟ ਵੀ ਉਤਾਰ ਦਿਆਂਗੇ ਤੇ ਲਾਲੀ ਵਾਲਾ ਪਾਰਟ ਉਤਾਰ ਦਿਆਂਗੇ ਤੇ ਜਿਹੜਾ ਇਹ ਗੁੱਦਾ ਜਿਹਾ ਰਹਿ ਜਾਏਗਾ ਸਿਰਫ ਇਹਦੀ ਕਟਿੰਗ ਕਰਾਂਗੇ। ਤੇ ਹੁਣ ਇਹਨੂੰ ਛੋਟੇ-ਛੋਟੇ ਪੀਸਿਸ ਵਿੱਚ ਕੱਟ ਲੈਣਾ, ਕਿਉਂਕਿ tutti fruity ਜ਼ਿਆਦਾ ਵੱਡੇ ਪੀਸਿਸ ਵਿੱਚ ਨਹੀਂ ਹੁੰਦੀ, ਇਸੇ ਤਰ੍ਹਾਂ ਹੀ ਆਪਾਂ ਕੱਟਾਂਗੇ। ਮੈਂ ਵੀ ਛੋਟੇ-ਛੋਟੇ ਪੀਸਾਂ ਵਿੱਚ ਇਹਨਾਂ ਨੂੰ ਕੱਟ, ਇਸ ਤੋਂ ਜ਼ਿਆਦਾ ਛੋਟੇ ਪੀਸਾਂ ਵਿੱਚ ਵੀ ਨਾ ਕੱਟਣਾ, ਕਿਉਂਕਿ ਸੁੱਕਣ ਤੋਂ ਬਾਅਦ ਥੋੜੀ ਜਿਹੀ ਸੁੰਗੜ ਜਾਂਦੀ ਹੈ। ਤੁਸੀਂ ਦੇਖ ਲਓ ਇਹਨਾਂ ਦਾ ਸਾਈਜ਼ ਕੀ ਹੈ। ਤੇ ਹੁਣ ਇਹਨਾਂ ਨੂੰ ਪਾਣੀ ਵਿੱਚ ਪਾ ਦਿੰਦੇ ਆ। ਪਾਣੀ ਇੱਥੇ ਮੈਂ ਡੇਢ ਕੁ ਲੀਟਰ ਰੱਖਿਆ ਹੋਇਆ ਸੀ ਉਬਲਣ ਵਾਸਤੇ ਤੇ ਜਿਵੇਂ ਹੀ ਕਟਿੰਗ ਹੋ ਗਈ ਸਾਰੇ ਦੇ ਸਾਰਾ ਮੈਂ ਹਦਵਾਣੇ ਦੇ ਛਿੱਲੜਾਂ ਇਹਦੇ ਵਿੱਚ ਪਾ ਦਿੱਤੀਆਂ ਨੇ। ਗੈਸ ਦੀ ਦੂਜੀ ਸਾਈਡ ਤੇ ਕੜਾਈ ਰੱਖ ਕੇ ਉਹਦੇ ਵਿੱਚ ਇੱਕ ਕੱਪ ਖੰਡ ਪਾ ਦੇਣੀ ਹੈ ਤੇ ਦੋ ਕੱਪ ਪਾਣੀ ਪਾਣਾ ਤੇ ਫਿਰ ਇਹਨੂੰ ਉਬਲਣ ਲਈ ਰੱਖ ਦਿਆਂਗੇ। ਇਹਦੀ ਕੋਈ ਚਾਸ਼ਨੀ ਤਾਰ ਨਹੀਂ ਬਣਾਉਣੀ, ਸਿਰਫ ਇਹਨੂੰ ਉਬਾਲਾ ਹੀ ਦਵਾਉਣਾ ਹੈ। ਤੇ ਉਧਰ ਹਦਵਾਣੇ ਦੀਆਂ ਛਿੱਲੜਾਂ ਨੂੰ ਇੰਨਾ ਕੁ ਉਬਾਲਾਂਗੇ ਕਿ ਉਹ ਟਰਾਂਸਪੇਰੈਂਟ ਹੋ ਜਾਣ ਤੇ ਇਹ ਅੱਠ ਤੋਂ ਨੌਂ ਮਿੰਟ ਲੱਗੇ ਨੇ, ਇਹ ਟਰਾਂਸਪੇਰੈਂਟ ਜੀਆਂ ਹੋ ਗਈਆਂ ਨੇ। ਆਪਾਂ ਇੱਕ ਵਾਰੀ ਇਹਨਾਂ ਨੂੰ ਚੈੱਕ ਕਰ ਲੈਂਦੇ ਹਾਂ। ਦੇਖੋ ਇਹ ਤਿਆਰ ਹੋ ਗਈਆਂ ਨੇ, ਬਹੁਤ ਹੀ ਵਧੀਆ ਪੱਕ ਗਈਆਂ ਨੇ। ਤੇ ਹੁਣ ਇਹਨਾਂ ਨੂੰ ਇੱਥੋਂ ਕੱਢ ਕੇ ਸਿੱਧਾ ਹੀ ਕੜਾਈ ਵਿੱਚ ਪਾਉਂਦੇ ਜਾਵਾਂਗੇ। ਕਿਸੇ ਛਾਣਨੀ ਦੇ ਨਾਲ ਇਹਨਾਂ ਨੂੰ ਉਧਰੋਂ ਕੱਢ ਕੇ ਇੱਧਰ ਚਾਸ਼ਨੀ ਵਿੱਚ ਪਾ ਲੈਣਾ ਤੇ ਅੱਠ ਤੋਂ ਨੌਂ ਮਿੰਟ ਲਈ ਇੱਥੇ ਵੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਜੋ ਚਾਸ਼ਨੀ ਜਿਹੜੀ ਉਹ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਚਲੀ ਜਾਏ। ਤੇ ਅੱਠ ਤੋਂ ਨੌਂ ਮਿੰਟ ਹੋ ਗਏ ਨੇ ਤੇ ਇਹ ਲਗਭਗ ਤਿਆਰ ਹੋ ਗਏ ਨੇ। ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ। ਗੈਸ ਬੰਦ ਕਰਕੇ ਇਹਨੂੰ ਠੰਡਾ ਕਰਨ ਦੀ ਲੋੜ ਨਹੀਂ, ਬਸ ਇਹਨੂੰ ਕੜਛੀ ਦੇ ਨਾਲ ਜਿਹੜੇ ਭਾਂਡਿਆਂ ਵਿੱਚ ਵੀ ਆਪਾਂ ਕਲਰ ਪਾਉਣੇ ਨੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਪਾ ਦਿਆਂਗੇ। ਇੱਥੇ ਮੈਂ ਤਿੰਨ ਕੌਲੀਆਂ ਲਈਆਂ ਨੇ ਕਿਉਂਕਿ ਮੇਰੇ ਕੋਲ ਤਿੰਨ ਕਲਰ ਨੇ ਤੇ ਮੈਂ ਸਾਰਿਆਂ ਦੇ ਵਿੱਚ ਚਾਸ਼ਨੀ ਦੇ ਸਮੇਤ ਹੀ ਇਹਨਾਂ ਨੂੰ ਪਾ ਦਿੱਤਾ। ਚਮਚ ਦਾ ਚੌਥਾ ਹਿੱਸਾ ਮੈਂ ਇਹ ਲੱਡੂ ਰੰਗ ਲਿਆ ਏ ਤੇ ਇਹਦੇ ਵਿੱਚ ਪਾ ਦਿੱਤਾ ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ। ਤੇ ਇਸ ਤੋਂ ਬਾਅਦ ਦੂਸਰੇ ਵਾਸਤੇ ਆਪਾਂ ਨਵਾਂ ਚਮਚ ਲਵਾਂਗੇ ਜਾਂ ਉਸੇ ਚਮਚੇ ਨੂੰ ਧੋ ਲੈਣਾ। ਅਲੱਗ-ਅਲੱਗ ਰੰਗਾਂ ਲਈ ਅਲੱਗ-ਅਲੱਗ ਚਮਚ ਯੂਜ਼ ਕਰਨੇ ਨੇ, ਜੇ ਸੇਮ ਚਮਚ ਯੂਜ਼ ਕਰਾਂਗੇ ਤਾਂ ਉਹ ਕਲਰ ਮਿਕਸ ਹੋ ਜਾਂਦੇ ਨੇ। ਤੇ ਇੱਥੇ ਮੈਂ ਹਰਾ ਕਲਰ ਵੀ ਪਾ ਦਿੱਤਾ ਤੇ ਨਾਲ ਹੀ ਇੱਥੇ ਲਾਲ ਕਲਰ ਵੀ ਪਾਇਆ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਦੋ ਤਿੰਨ ਘੰਟੇ ਲਈ ਪਏ ਰਹਿਣ ਦਿਆਂਗੇ। ਨਾਲੇ ਤਾਂ ਇਹ ਠੰਡੇ ਹੋ ਜਾਣਗੇ, ਨਾਲੇ ਚਾਸ਼ਨੀ ਇਹਨਾਂ ਵਿੱਚ ਅਬਜ਼ੌਰਬ ਹੋ ਜਾਏਗੀ ਤੇ ਨਾਲੇ ਕਲਰ। ਤੇ ਇਸ ਤੋਂ ਬਾਅਦ ਇਹਨਾਂ ਨੂੰ ਆ ਕੇ ਚੈੱਕ ਕਰਦੇ ਹਾਂ। ਦੇਖੋ ਜੀ, ਇਹ ਦੋ ਘੰਟਿਆਂ ਬਾਅਦ ਮੈਂ ਦੇਖਿਆ ਇਹ ਬਹੁਤ ਹੀ ਵਧੀਆ ਕਲਰ ਇਹਨਾਂ ਵਿੱਚ ਚਲਾ ਗਿਆ ਤੇ ਨਾਲ ਹੀ ਚਾਸ਼ਨੀ ਵੀ। ਤੇ ਹੁਣ ਇਹਨਾਂ ਨੂੰ ਨਿਚੋੜ ਲੈਂਦੇ ਹਾਂ। ਇੱਥੇ ਮੈਂ ਦੁੱਧ ਵਾਲੀ ਛਾਨਣੀ ਜਿਹੜੀ ਦੁੱਧ ਦੇ ਉੱਪਰ ਆਪਾਂ ਦਿੰਨੇ ਆ ਉਹਨੂੰ ਲਿਆ ਤੇ ਉਹਦੇ ਉੱਪਰ ਇਹਨਾਂ ਤਿੰਨਾਂ ਕਲਰਾਂ ਨੂੰ ਪਾ ਦਿੱਤਾ ਤਾਂ ਜੋ ਉਹਨਾਂ ਦਾ ਜਿਹੜਾ ਪਾਣੀ ਉਹ ਥੱਲੇ ਨਿਕਲ ਜਾਏ। ਪਰ ਤੁਸੀਂ ਅਲੱਗ-ਅਲੱਗ ਰੱਖਣਾ, ਕਈ ਵਾਰੀ ਆਪਸ ਵਿੱਚ ਰਲ ਜਾਂਦਾ। ਤਾਂ ਮੈਂ ਇੱਥੇ ਤਿੰਨੇ ਕਲਰ ਇਸੇ ਛਾਨਣੀ ਦੇ ਉੱਤੇ ਪਾ ਦਿੱਤੇ ਨੇ ਤੇ ਅਲੱਗ-ਅਲੱਗ ਜਦੋਂ ਆਪਾਂ ਰੱਖਦੇ ਹਾਂ ਥੋੜਾ ਆਸਾਨੀ ਰਹਿੰਦੀ ਇਹਨੂੰ ਸੁਕਾਉਣ ਵਿੱਚ ਵੀ। ਹੁਣ ਇਹਨੂੰ ਦੋ ਤੋਂ ਤਿੰਨ ਦਿਨਾਂ ਲਈ ਧੁੱਪੇ ਰੱਖਾਂਗੇ ਤੇ ਧੁੱਪ ਦੇ ਵਿੱਚ ਹੀ ਇਹ ਬਹੁਤ ਹੀ ਵਧੀਆ ਸੁੱਕ ਜਾਂਦੀ ਹੈ। ਜਿੰਨੀ ਗਰਮੀ ਪੈ ਰਹੀ ਹੈ ਉਸ ਹਿਸਾਬ ਨਾਲ ਤੇ ਦੋ ਦਿਨਾਂ ਵਿੱਚ ਹੀ ਬਹੁਤ ਵਧੀਆ ਤਿਆਰ ਹੋ ਜਾਂਦੀ। ਮੈਨੂੰ ਵੀ ਇਹਨੂੰ ਸੁਕਾਉਣ ਲਈ ਸਿਰਫ ਦੋ ਦਿਨ ਹੀ ਲੱਗੇ ਨੇ ਤੇ ਦੋ ਦਿਨਾਂ ਵਿੱਚ ਇਹ tutti fruity ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਇਹਨਾਂ ਨੂੰ ਆਪਾਂ ਕਿਸੇ ਵੀ ਏਅਰ ਟਾਈਟ ਕੰਟੇਨਰ ਵਿੱਚ ਭਰ ਕੇ ਰੱਖ ਦਿਆਂਗੇ। ਛੇ ਮਹੀਨਿਆਂ ਲਈ ਇਹਨੂੰ ਬੜੇ ਆਰਾਮ ਨਾਲ ਆਪਾਂ ਯੂਜ਼ ਕਰ ਸਕਦੇ ਹਾਂ। ਇਹਨੂੰ ਫ੍ਰਿਜ ਵਿੱਚ ਰੱਖਣਾ, ਬਾਹਰ ਨਹੀਂ ਰੱਖਣਾ, ਕੱਚ ਦੇ ਏਅਰ ਟਾਈਟ ਕੰਟੇਨਰ ਵਿੱਚ ਭਰ ਕੇ ਹੀ ਰੱਖਣਾ।
ਕਿਵੇਂ ਲੱਗੀ ਅੱਜ ਦੀ ਰੈਸਪੀ ਜ਼ਰੂਰ ਦੱਸਣਾ, ਤੇ ਜੇ ਤੁਹਾਨੂੰ ਚੰਗੀ ਲੱਗੀ ਹੈ ਤੇ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ, ਤੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।